ਹਾਂਜੀ ਦੋਸਤੋ, ਬਠਿੰਡੇ ਕਿਸਾਨ ਮੇਲੇ ਤੇ ਖਿੱਚ ਦਾ ਕੇਂਦਰ ਬਣਿਆ ਹੋਇਆ ਇੱਕ ਬੂਟਾ। ਕਾਹਦਾ ਬੂਟਾ, ਉਹ ਕੀ ਆਪਣੇ ਫਾਇਦਿਆਂ ਨੂੰ ਤੇ ਕੀ ਕੀ ਉਹ ਤੋਂ ਦਵਾਈਆਂ ਤਿਆਰ ਹੁੰਦੀਆਂ ਤੇ ਕਿੱਥੇ ਕਿੱਥੇ ਉਹ ਵਰਤਿਆ ਜਾਂਦਾ, ਬਾਈ ਨਾਲ ਸਾਰੀ ਗੱਲਬਾਤ ਕਰਦੇ ਆ। ਪੁਰਾਣਾ ਕੰਮ ਆ ਬਾਈ ਉਹਨਾਂ ਦਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ।
ਤੇ ਬਾਈ ਇਹ ਬੂਟੇ ਬਾਰੇ ਦੱਸੋ ਪਹਿਲਾਂ ਤੇ ਆਪਣਾ ਨਾਮ ਦੱਸ ਦਿਓ ਪਹਿਲਾਂ।
ਮੇਰਾ ਨਾਮ ਡਾਕਟਰ ਹਰਬੰਸ ਬਾਵਾ ਜੀ, ਸਾਡਾ ਪਿੰਡ ਮਰਾੜ ਹੈ ਜੀ, ਸ੍ਰੀ ਮੁਕਤਸਰ ਸਾਹਿਬ ਵੀ ਹਸਪੀਟਲ ਹੈ, ਮਰਾੜ ਵੀ ਹਸਪਤਾਲ ਹੈ। ਠੀਕ ਹੈ ਜੀ।
ਠੀਕ ਹੈ ਜੀ।
ਔਰ ਜਿਹੜਾ ਆਪਣਾ ਤੇਲ ਹੈ ਪੂਰੇ ਪੰਜਾਬ ਦੇ ਵਿੱਚ ਬਾਹਰ ਜਾਂਦਾ ਜੀ।
ਠੀਕ ਹੈ ਜੀ।
ਇਹ ਜਿਹੜਾ ਨਰਗੁੰਡੀ ਦੇ ਦਾ ਤੇਲ ਇਹ ਮਸ਼ਹੂਰ ਹੈ ਜੀ। ਜੇ ਤੁਸੀਂ ਨੈਟ ਤੇ ਵੀ ਰਿਸਰਚ ਮਾਰੋਗੇ, ਸਭ ਤੋਂ ਪਹਿਲ ਦੇ ਆਧਾਰ ਤੇ ਆਊਗਾ ਜੀ ਨਰਗੁੰਡੀ ਦਾ ਤੇਲ।
ਹਾਂ ਹਾਂ ਅੱਛਾ, ਇਹ ਬੂਟਾ ਜਿਹੜੀ ਤੁਸੀਂ ਗੱਲ ਕਰ ਨਿਰਗੁੰਡੀ ਇਹ ਆ?
ਹਾਂ, ਨਰਗੁੰਡੀ, ਇਹਦੀਆਂ ਜੜ ਦਾ ਤੇਲ ਬਣਦਾ ਜੀ ਇਹ।
ਅੱਛਾ।
ਜਦੋਂ ਤੁਸੀਂ ਇਹਨੂੰ ਮਲੋਗੇ ਤੇ ਪਹਿਲੀ ਮਾਲਸ਼ ਨਾਲ ਹੀ ਦਰਦ ਨੂੰ ਦੂਰ ਕਰ ਦਿੰਦਾ ਹੈ।
ਹਾਂ ਹਾਂ। ਅੱਛਾ ਜੀ, ਪਹਿਲੇ ਇੱਕ ਵਾਰੀ ਲਾਉਣ ਨਾਲ ਮਹਿਸੂਸ ਹੁੰਦਾ ਗਾ?
ਦੋ ਹਾਂ ਹਾਂ ਅਸੀਂ ਦਿੰਨੇ ਇੱਕ ਮਹੀਨੇ ਦਾ, ਦੋ ਤਿੰਨਾਂ ਦਿਨਾਂ 'ਚ ਦਰਦ ਖਤਮ ਹੋ ਜਾਂਦੀ ਹੈ।
ਠੀਕ ਆ।
ਫਿਰ ਉਹ ਆਪਦੇ ਰਿਸ਼ਤੇਦਾਰਾਂ 'ਚ ਇਹਦੇ ਬਾਰੇ ਦੱਸਦਾ, ਸਾਡਾ ਕਾਰੋਬਾਰ ਜਿਹੜਾ ਉਹ ਵਧਦਾ ਜਾ ਰਿਹਾ ਹੈ।
ਠੀਕ ਆ। ਬਿਲਕੁਲ।
ਠੀਕ ਹੈ ਜੀ। ਔਰ ਤੁਹਾਨੂੰ ਇਹ ਨਰਗੁੰਡੀ ਦਾ ਤੇਲ ਗੂਗਲ ਤੇ ਉਪਲਬਧ ਹੈ, ਜਦੋਂ ਵੀ ਤੁਸੀਂ ਮਰਜ਼ੀ ਸਰਚ ਮਾਰ ਕੇ ਇਹਨੂੰ ਲੈ ਸਕਦੇ ਹੋ, ਪਰ ਉੱਥੇ ਹਜ਼ਾਰ ਦੋ ਹਜ਼ਾਰ ਦਾ, ਅਸੀਂ ਸਿਰਫ ਦੋ ਸੌ ਰੁਪਏ ਦਾ ਦਿੰਨੇ ਆ ਮੇਲੇ ਤੇ।
ਹੂੰ। ਹੂੰ ਠੀਕ ਹੈ ਜੀ।
ਵੱਡੀ ਆਨਲਾਈਨ ਦੀ ਪੈਕੇਜ ਜਿਹੜੀ ਤਿੰਨ ਚਾਰ ਹਜ਼ਾਰ ਦੀ, ਉਹ ਹਜ਼ਾਰ ਦੀ ਭੇਜਦੇ ਆ।
ਬਿਲਕੁਲ।
ਠੀਕ ਹੈ ਜੀ। ਉਸ ਤੋਂ ਬਾਅਦ ਇਹਦਾ ਤੇਲ ਬਣਦਾ, ਉਸ ਤੋਂ ਬਾਅਦ ਇਹਦਾ ਬਣਦਾ ਜੀ ਅਰਕ, ਉਹ ਸ਼ੂਗਰ ਵਾਸਤੇ, ਥਾਇਰਾਇਡ ਵਾਸਤੇ, ਤੇਜ਼ਾਬ ਵਾਸਤੇ।
ਅੱਛਾ। ਓਕੇ।
ਤੇਲ ਵੀ ਇੱਕ ਇੰਨਾ ਵਧੀਆ ਕਿ ਦੋ ਸੌ ਰੁਪਈਆ ਵੀ ਲਾਇਆ, ਜੇਕਰ ਨਹੀਂ ਠੀਕ ਤੇ ਸਾਨੂੰ ਫੋਨ ਲਾਓ ਤੇ ਦੋ ਸੌ ਰੁਪਈਆ ਆਪਦੇ ਗੂਗਲ ਪੇ 'ਚ ਪਵਾ ਲਓ।
ਹੂੰ। ਅੱਛਾ, ਇੰਨੀ ਮਤਲਬ ਗਾਰੰਟੀ ਆ?
ਹਾਂ, ਗਰੰਟੀ ਹੈ। ਨਹੀਂ ਤਾਂ ਖਾਲੀ ਸੀਸੀ ਸਾਨੂੰ ਰੇਕ ਮੇਲੇ ਤੇ ਦਿਓ, ਤੁਸੀਂ ਮਿਲਦੇ ਆ ਸਾਨੂੰ ਰੇਕ ਮੇਲੇ ਤੇ ਤੇ ਵਾਪਸ।
ਹਾਂ ਠੀਕ ਹੈ, ਹਾਂ ਹਾਂ।
ਪਰ ਤੁਹਾਨੂੰ ਇੱਕ ਚੀਜ਼ ਖਾਸ ਦੱਸਦੇ, ਤੁਸੀਂ ਇਹ ਬੂਟਾ ਜਿਹੜਾ ਹੈ ਇਹ ਵਿਖਾ ਦਿਓ, ਜੇ ਤੁਹਾਨੂੰ ਕਿਤੇ ਵੇਖਿਆ ਹੋਵੇ ਦੱਸ ਦਿਆ ਜੇ, ਜੇ ਨਹੀਂ ਵੇਖਿਆ ਤਾਂ ਸਾਡੇ ਤੋਂ ਤੁਸੀਂ ਇਹਨੂੰ ਖਰੀਦ ਵੀ ਸਕਦੇ ਆ।
ਹੂੰ
ਇਹਦਾ ਸੰਟ, ਦਵਾਈਆਂ ਜਾਂ ਤੇਲ ਜਾਂ ਇਹਦਾ ਸ਼ੂਗਰ ਦੀ ਦਵਾਈ ਘਰੇ ਤਿਆਰ ਕਰ ਸਕਦੇ ਹਾਂ, ਲਾਭਕਾਰੀ ਹੈ।
ਤਾਂ ਇੰਨਾ ਮਤਲਬ ਲਾਭਕਾਰੀ ਹੈ ਬੂਟਾ ਇਹ। ਬਿਲਕੁਲ।
ਹਾਂ, ਜੇ ਤੁਹਾਨੂੰ ਇਹ ਚਾਹੀਦਾ ਹੋਵੇ, ਸਾਡਾ ਨੰਬਰ ਹੈਗਾ ਜੀ ਅਠਾਨਵੇਂ ਇੱਕ ਪਚਵੰਜਾ ਛਿਆਹਠ ਜ਼ੀਰੋ ਤੀਹ, ਨੱਬੇ ਚਾਰ ਪੰਦਰਾਂ ਸੱਤਰ ਤਿੰਨ ਬਿਆਸੀ।
ਹਾਂ।
ਤੇ ਆਹ ਬੋਰਡ ਵਿਖਾ ਦਿਓ ਜੀ, ਇਹ ਕਿਹੜੀਆਂ ਕਿਹੜੀਆਂ ਚੀਜ਼ਾਂ ਵਾਸਤੇ ਫਾਇਦਾ ਕਰਦਾ ਇਹ, ਤੇ ਗੂਗਲ ਦੇ ਵਿੱਚ ਇਹ ਸਾਰਾ ਉਪਲਬਧ ਹੈ ਜੀ।
ਇੱਧਰ ਹੀ ਮਾਰ ਦਿਓ ਕੈਮਰਾ। ਤੇ ਇਹ ਆਪਣਾ ਆਨਲਾਈਨ ਵੀ ਭੇਜ ਸਕਦੇ ਹੋ ਦਵਾਈ?
ਆਨਲਾਈਨ ਜੀ, ਇਹ ਪੂਰਾ ਆ ਪੇਪਰ ਤੇ ਲਿਖਿਆ ਹੋਇਆ ਜੀ, ਆਨਲਾਈਨ ਦਵਾਈ ਤੁਸੀਂ ਮੰਗਵਾ ਸਕਦੇ ਹੋ, ਸਾਨੂੰ ਫੋਨ ਲਾਓ, ਤੁਸੀਂ ਕਿਤੇ ਵੀ ਮੁਲਕ 'ਚ ਬੈਠੇ ਹੋ ਉੱਥੇ ਹੀ ਪਹੁੰਚ ਜਾਂਦੀ ਹੈ ਜੀ।
ਠੀਕ ਆ। ਹੂੰ ਬਿਲਕੁਲ।
ਪੈਂਤੀ ਸਾਲ ਤੋਂ ਸਾਡੇ ਹਸਪਤਾਲ ਹੈ ਜੀ, ਕੋਈ ਲਾਂਭਾ ਨਹੀਂ।
ਅੱਛਾ।
ਜੇ ਕਿ ਕੋਈ ਭਰਾ ਲੈ ਗਿਆ, ਜੇ ਕਿਸੇ ਨੇ ਚੰਗੀ ਤਰ੍ਹਾਂ ਮਲਿਆ ਵੀ ਨਹੀਂ, ਸਾਨੂੰ ਵਾਪਸ ਦਊਗਾ, ਅਸੀਂ ਉਹਨਾਂ ਨਾਲ ਕੋਈ ਜਤਾਈ ਨਹੀਂ ਕਰਨੀ, ਚੁੱਕੋ ਪੈਸੇ ਜੀ।
ਹੂੰ। ਠੀਕ ਆ।
ਬਹੁਤ ਵਧੀਆ ਕੰਮ ਹੈ, ਬੜਾ ਰਿਸਪੌਂਸ ਮਿਲਦਾ ਸਾਨੂੰ। ਪਰ ਸਾਡੇ ਤੋਂ ਜਿਹੜਾ ਇੱਕ ਸੀਸੀ ਲਿਆਂਦਾ ਉਹ ਚਾਰ ਚਾਰ ਪੰਜ ਪੰਜ ਛੇ ਛੇ ਲਿਆਂਦਾ ਜੀ। ਦੋ ਸੌ ਰੁਪਏ ਦੀ ਹੈ
ਲੈ ਮਿੱਤਰੋ, ਜਿਹੜੇ ਬੰਦੇ ਦਵਾਈਆਂ ਲੈ ਲੈ ਕੇ ਦਰਦਾਂ ਦੀਆਂ ਅੱਕ ਚੁੱਕੇ ਆ, ਵੀ ਦਰਦ ਦੀਆਂ ਦਵਾਈਆਂ ਦੀ ਖਾਧੀਆਂ ਪਰ ਫਰਕ ਨਹੀਂ ਪਿਆ, ਤੇ ਬਾਈ ਨਾਲ ਸੰਪਰਕ ਕਰੋ।
ਬਾਈ ਜੀ, ਪਹਿਲੀ ਮਾਲਸ਼ ਕਰ ਦਿਓ ਜਾ ਕੇ, ਦਰਦ ਦਰਦ ਖਤਮ ਨਾ ਖਤਮ ਹੋਵੇ, ਜਿਹੜੇ ਮਰਜ਼ੀ ਮੇਲੇ ਦੇ ਵਾਪਸ।
ਇਹਨਾਂ ਕੋਲੇ ਬਹੁਤ ਵਧੀਆ ਤੇਲ ਆ ਤੇ ਗਾਰੰਟੀ ਬਾਈ ਕਰਦਾਗਾ। ਤੇ ਬਾਕੀ ਵਰਤ ਕੇ ਦੇਖੋ ਬਾਈ ਨਰਗੁੰਡੀ ਦਾ ਬਾਵਾ ਤੇਲ।
ਨਰਗੁੰਡੀ ਦਾ ਬਾਵਾ ਤੇਲ। ਹਾਂਜੀ ਹਾਂਜੀ ਹਾਂਜੀ, ਆਹ ਆਪਣਾ ਹਸਪਤਾਲ ਦਾ ਐਡਰੈਸ ਹੈ
ਲਾ ਦਾਂਗੇ ਨਾਲ।
ਬਾਈ ਜੀ। ਪਹਿਲੀ ਪਹਿਲੀ ਮਾਲਸ਼ ਕਰਦੀ, ਜਿਹੜਾ ਬਲੱਡ ਰੁਕਿਆ ਹੁੰਦਾ ਤੋੜ ਦਿੰਦਾ ਹੈ, ਬਰੀਕ ਨਾੜਾਂ ਹੁੰਦੀਆਂ ਨਹੀਂ ਤੁਰਦਾ ਠੀਕ ਕਰਦਾ।
ਤਾਂ ਨਹੀਂ ਲੱਗਦੀਆਂ
ਹਾਂਜੀ ਹਾਂਜੀ,
ਕਿੰਨੇ ਦਿਨਾਂ ਫਰਕ ਪੈ ਜਾਂਦਾ ਜੀ?
ਪਹਿਲੇ ਦਿਨ। ਜੇ ਨਾ ਠੀਕ ਹੋਵੇ ਤੇ ਜਦੋਂ ਮਰਜ਼ੀ ਫੋਨ ਤੇ ਸਾਡੇ ਤੋਂ ਪੈਸੇ ਮੰਗਾ ਲਓ, ਜਿਹੜਾ ਮਰਜ਼ੀ ਜੀ। ਪਰ।